ਅੰਮ੍ਰਿਤਪਾਲ ਤੋਂ ਬਾਅਦ ਹੁਣ Diljit kalsi ਦਾ ਵੀ ਕੱਲ੍ਹ ਤੋਂ ਜਿਹੜਾ ਨਾਮ ਸਾਹਮਣੇ ਆ ਰਿਹਾ ਕਿ ਉਹ ਵੀ ਚੋਣ ਲੜਨਗੇ dera baba nanak ਤੋਂ। ਡੇਰਾ ਬਾਬਾ ਨਾਨਕ ਪੰਥਕ ਸੀਟ ਆ, ਤਾਂ ਇੱਕ ਤਾਂ ਫੈਕਟਰ ਉਹ ਹੋ ਗਿਆ ਕਿ ਬਈ ਪੰਥਕ ਹਲਕਾ ਤੇ ਪੰਥਕ ਜਿਹੜਾ ਵੋਟਰ ਆ ਉਹ ਫਿਰ ਪੰਥਕ ਵੱਲ ਹੀ ਭੁਗਤੂਗਾ ਨਾ, ਕਿਉਂਕਿ ਜਿਹੜੀ ਪੰਥਕ ਦੀ ਇੱਕ ਲਹਿਰ ਤੁਰੀ ਆ ਉਹ ਲਹਿਰ ਦਾ ਫਾਇਦਾ ਤਾਂ ਕਿਤੇ ਨਾ ਕਿਤੇ ਮਿਲੂਗਾ।
ਜੀ
ਉਹ Diljit kalsi ਬਾਈ ਦਾ ਸੰਘਰਸ਼ ਉਹਨਾਂ ਦਾ ਦੇਖਿਆ ਜਾਵੇ ਤਾਂ ਕਿਸਾਨੀ ਅੰਦੋਲਨ ਤੋਂ ਦੀਪ ਸਿੱਧੂ ਦੇ ਨਾਲ ਉਹ ਬੰਦਾ ਜਿਹੜਾ ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਰਹਿੰਦਾ ਹੋਵੇ, ਉੱਥੇ ਘਰ ਹੋਣ, ਫਲੈਟ ਹੋਣ ਚੰਗੇ, ਵਧੀਆ ਲਗਜ਼ਰੀ ਲਾਈਫ ਸਟਾਈਲ ਸੀਗਾ, ਉਹ ਸਾਰਾ ਕੁਝ ਛੱਡ ਛਡਾ ਕੇ ਯਾਰ ਆ ਕੇ ਸੜਕਾਂ ਦੇ ਉੱਤੇ ਸੌਣ ਲੱਗ ਗਿਆ।
ਜੀ
ਜਿਵੇਂ ਦੀਪ ਰਹਿੰਦਾ ਸੀ ਉਵੇਂ ਦਲਜੀਤ ਰਹਿਣ ਲੱਗ ਗਿਆ। ਫਿਰ ਅੰਮ੍ਰਿਤਪਾਲ ਦਾ ਆਉਣਾ ਤੇ ਅੰਮ੍ਰਿਤਪਾਲ ਦੇ ਨਾਲ ਇੱਕ ਪੰਥਕ ਦੇ ਵੱਲ ਤੁਰਨਾ, ਆਪਦਾ ਸਾਰਾ ਕੁਝ ਛੱਡ ਛਡਾ ਕੇ, ਨਹੀਂ ਯਾਰ ਕਿਹਨੂੰ ਕੀ ਲੋੜ ਆ, ਉਹ ਬੰਦੇ ਨੂੰ ਕੀ ਲੋੜ ਆ, ਨਾ ਤਾਂ ਉਹਨੂੰ ਫੇਮ ਚਾਹੀਦਾ ਸੀ, ਨਾ ਹੀ ਉਹਨੂੰ ਪੈਸਾ ਚਾਹੀਦਾ ਸੀਗਾ, ਉਹਦੇ ਕੋਲ ਦੋਨੇ ਚੀਜ਼ਾਂ।
ਹਾਂ, ਬਿਲਕੁਲ ਬਿਲਕੁਲ
ਉਹਦੇ ਅੰਦਰ ਦਰਦ ਆਇਆ ਪੰਜਾਬ ਦਾ, ਉਹਦੇ ਅੰਦਰ ਦਰਦ ਆਇਆ ਪੰਥ ਦਾ, ਕੌਮ ਦਾ, ਤਾਂ ਉਹਨੇ ਉਸ ਦਰਦ ਨੂੰ ਲੈ ਕੇ ਉਹ ਤੁਰਿਆ ਆਪਦਾ ਸਾਰਾ ਕੁਝ ਛੱਡ ਕੇ।
ਜੀ,
ਹੁਣ ਇੱਥੇ ਬਹੁਤ ਸਾਰੇ ਲੋਕ ਨਾ ਥੱਲੇ ਕਮੈਂਟ ਕਰਨਗੇ ਤੇ ਲੋਕ ਉਹਨਾਂ ਦੀ ਆਦਤ ਕਰਨਗੇ, ਉਹ ਕਹਿਣਗੇ ਕਿ ਯਾਰ ਉਹ ਤਾਂ ਮੋਨਾ, ਉਹਦਾ ਆਪ ਗੁਰਸਿੱਖ ਹੈ ਨੀਗਾ, ਉਹ ਤਾਂ ਆਪ ਅੰਮ੍ਰਿਤਧਾਰੀ ਹੈ ਨੀਗਾ, ਤੁਸੀਂ ਕਹਿੰਦੇ ਉਹਦੇ ਅੰਦਰ ਪੰਥ ਦਾ ਦਰਦ ਆ, ਉਹਦੇ ਅੰਦਰ ਪੰਜਾਬ ਦਾ ਦਰਦ ਆ।
ਜੀ ਬਿਲਕੁਲ।
ਅੱਜ Diljit kalsi ਨੇ ਚੋਣ ਲੜੂਗਾ ਤੇ ਉਹ ਵੀ ਸੰਵਿਧਾਨ ਦੇ ਅੰਡਰ ਹੀ ਲੜੂਗਾ, ਸੰਵਿਧਾਨ ਤੋਂ ਬਾਹਰ ਹੋ ਕੇ ਤਾਂ ਲੜੂਗਾ ਨਹੀਂ।
ਨਹੀਂ।
ਜੇ ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜੂਗਾ ਉਹ ਵੀ ਸੰਵਿਧਾਨ ਦੇ ਅੰਦਰ ਲੜੂਗਾ, ਜੇ ਕੁਲਵੰਤ ਰੌਂਕੇ ਚੋਣ ਲੜਨਗੇ ਉਹ ਵੀ ਸੰਵਿਧਾਨ ਦੇ ਅੰਦਰ ਚੋਣ ਲੜਨਗੇ। ਅੱਜ ਅੰਮ੍ਰਿਤਪਾਲ ਦੇ ਕੋਲ ਹੱਕ ਆ ਕਿ ਉਹ ਐਮਪੀ ਚੁਣਿਆ, ਲੋਕਾਂ ਨੇ ਨੁਮਾਇੰਦਾ ਚੁਣਿਆ, ਉਹਨੂੰ ਕਿੱਥੇ ਸੰਵਿਧਾਨ ਦੇ ਅਨੁਸਾਰ ਤੁਸੀਂ ਰਾਈਟ ਦਿੱਤਾ ਸਹੁੰ ਚੁੱਕਣ ਦਾ? ਚੁਕਾਉਂਦੇ ਫਿਰ ਉਹਨੂੰ ਸਹੁੰ ਕਿਉਂ ਨਹੀਂ ਸੰਸਦ ਲੈ ਕੇ ਗਏ, ਕਿਉਂ ਨਹੀਂ ਉਹਨੂੰ ਮਨਜ਼ੂਰੀ ਦਿੱਤੀ, ਕਿਉਂ ਨਹੀਂ ਉਹਨੂੰ ਰਿਹਾਈ ਦਿੱਤੀ?
ਜੀ,
ਅੰਮ੍ਰਿਤਪਾਲ ਜੇ ਇਹ ਕਹਿੰਦੇ ਅੰਮ੍ਰਿਤਪਾਲ ਤਾਂ ਸੰਵਿਧਾਨ ਨੂੰ ਨਹੀਂ ਮੰਨਦਾ ਜੀ, ਉਹ ਤਾਂ ਸੰਵਿਧਾਨ ਦੇ ਲਈ ਖਤਰਾ, ਪਰ ਉਹ ਤਾਂ ਉਸੇ ਸੰਵਿਧਾਨ ਦੇ ਉਹਨੇ ਮੰਨੀਆਂ ਸ਼ਰਤਾਂ ਨਾ, ਆਇਆ ਨਾ ਚੋਣ ਲੜੀ ਨਾ, ਤੇ ਫਿਰ ਵੀ ਤੁਸੀਂ ਤੁਸੀਂ ਕੀ ਦਿੱਤਾ?
ਸ਼ਰਤਾਂ ਲੜੀ।
ਹੁਣ ਤਾਂ ਸੰਵਿਧਾਨ ਨੂੰ ਤੁਸੀਂ ਨਹੀਂ ਮੰਨ ਰਹੇ। ਜੇ ਕੇਜਰੀਵਾਲ ਨੂੰ ਚੋਣ ਪ੍ਰਚਾਰ ਦੇ ਲਈ ਇਜਾਜ਼ਤ ਮਿਲ ਸਕਦੀ ਆ, ਕੇਜਰੀਵਾਲ ਨੂੰ ਪਰੋਲ ਦੇ ਕੇ, ਬੇਲ ਦੇ ਕੇ ਤੁਸੀਂ ਬਾਹਰ ਲਿਆ ਸਕਦੇ ਹੋ, ਤਾਂ ਫਿਰ ਅੰਮ੍ਰਿਤਪਾਲ, ਪ੍ਰਧਾਨ ਮੰਤਰੀ ਬਾਜੇਕੇ ਜਾਂ Diljit kalsi ਜਾਂ ਕੁਲਵੰਤ ਰੌਂਕੇ ਜਾਂ ਹੋਰ ਕੋਈ ਵੀ ਬੰਦਾ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ, ਜੇਕਰ ਉਹ ਚੋਣ ਲੜਨੀ ਚਾਹੁੰਦਾ, ਉਹਨੂੰ ਪ੍ਰਚਾਰ ਕਰਨ ਦੇ ਲਈ ਉਹਦਾ ਬਣਦਾ ਸੰਵਿਧਾਨਿਕ ਹੱਕ ਕਿਉਂ ਨਹੀਂ ਦਿੱਤਾ ਜਾਂਦਾ?
ਹਾਂਜੀ।
ਅੱਜ ਸੰਵਿਧਾਨ ਨੂੰ ਮੰਨ ਤਾਂ ਸਰਕਾਰ ਨਹੀਂ ਰਹੀ, ਸਰਕਾਰ ਮੰਨੇ ਫਿਰ ਸੰਵਿਧਾਨ ਦੇ ਅਨੁਸਾਰ ਜੋ ਬਣਦਾ ਰਾਈਟ ਆ ਉਹਨਾਂ ਨੂੰ ਛੱਡਿਆ ਜਾਵੇ।
ਸਤਿ ਸ੍ਰੀ ਅਕਾਲ ਰਾਜਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਇੰਦਰ।
ਹੁਣ ਅੰਮ੍ਰਿਤਪਾਲ ਤੋਂ ਬਾਅਦ Diljit kalsi ਦੀਆਂ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਉਹ ਵੀ ਲੜਨਗੇ ਚੋਣਾਂ।
ਬਿਲਕੁਲ ਇੰਦਰ, ਅੰਮ੍ਰਿਤਪਾਲ ਤੋਂ ਬਾਅਦ ਹੁਣ Diljit kalsi ਦਾ ਵੀ ਕੱਲ੍ਹ ਤੋਂ ਜਿਹੜਾ ਨਾਮ ਸਾਹਮਣੇ ਆ ਰਿਹਾ ਕਿ ਉਹ ਵੀ ਚੋਣ ਲੜਨਗੇ dera baba nanak ਤੋਂ। ਡੇਰਾ ਬਾਬਾ ਨਾਨਕ ਪੰਥਕ ਸੀਟ ਆ, ਉਹ ਵੈਸੇ ਉੱਥੇ ਕਾਂਗਰਸ ਜਿਹੜੀ ਲੰਬੇ ਸਮੇਂ ਤੋਂ ਜਿੱਤਦੀ ਆਈ ਆ, ਹੁਣ ਸੁਖਜਿੰਦਰ ਰੰਧਾਵਾ, ਹੂੰ ਬਿਲਕੁਲ, ਹੁਣ ਸੁਖਜਿੰਦਰ ਰੰਧਾਵਾ ਉੱਥੋਂ ਲਗਾਤਾਰ ਜਿਹੜੇ ਵਿਧਾਇਕ ਬਣਦੇ ਆਏ ਨੇ, ਪਹਿਲਾਂ ਉਹਨਾਂ ਦੇ ਪਿਤਾ ਰਹੇ ਨੇ ਉੱਥੋਂ ਉਸੇ ਹਲਕੇ ਤੋਂ ਨਾ।
ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਉਹ। ਜੀ
dera baba nanak ਪੰਥਕ ਹਲਕਾ ਗਾ, ਪਰ ਜੇਕਰ ਪੰਥਕ ਹਲਕੇ ਦਾ ਦੇਖਿਆ ਜਾਵੇ ਜਿਵੇਂ ਅੰਮ੍ਰਿਤਪਾਲ ਦੇ ਸਾਥੀ Diljit kalsi ਨੇ, ਉੱਥੇ ਦੋ ਤਿੰਨ ਫੈਕਟਰ ਜਿਹੜੇ ਕੰਮ ਕਰਨਗੇ।
ਜੀ
ਪਹਿਲਾ ਤਾਂ ਹਲਕਾ ਪੰਥਕ ਆ ਤੇ ਪੰਥਕ ਉਮੀਦਵਾਰ ਹੋਊਗਾ ਜਦੋਂ, ਤੇ ਜਿਵੇਂ ਖਡੂਰ ਸਾਹਿਬ ਦੇ ਅੰਦਰ ਪੰਥਕ ਉਮੀਦਵਾਰ ਨੂੰ ਜਿਹੜੀ ਜਿੱਤ ਮਿਲੀ ਆ Amritpal Singh ਨੂੰ, ਜਾਂ ਫਰੀਦਕੋਟ ਦੇ ਅੰਦਰ ਪੰਥਕ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਨੂੰ ਜਿੱਤ ਮਿਲੀ ਆ, ਤਾਂ ਇੱਕ ਤਾਂ ਫੈਕਟਰ ਉਹ ਹੋ ਗਿਆ ਕਿ ਬਈ ਪੰਥਕ ਹਲਕਾ ਤੇ ਪੰਥਕ ਜਿਹੜਾ ਵੋਟਰ ਆ ਉਹ ਫਿਰ ਪੰਥਕ ਵੱਲ ਹੀ ਭੁਗਤੂਗਾ ਨਾ, ਕਿਉਂਕਿ ਜਿਹੜੀ ਪੰਥਕ ਦੀ ਇੱਕ ਲਹਿਰ ਤੁਰੀ ਆ ਉਹ ਲਹਿਰ ਦਾ ਫਾਇਦਾ ਤਾਂ ਕਿਤੇ ਨਾ ਕਿਤੇ ਮਿਲੂਗਾ ਉੱਥੇ।
ਜੀ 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 ਬਿਲਕੁਲ।
ਦੂਜਾ ਪਲੱਸ ਪੁਆਇੰਟ Diljit kalsi ਦੇ ਲਈ ਉੱਥੇ ਇਹ ਪੈਦਾ ਹੁੰਦਾਗਾ, ਗੁਰਦਾਸਪੁਰ ਲੋਕ ਸਭਾ ਦੇ ਅੰਦਰੋਂ ਆਉਂਦਾਗਾ ਜਿਹੜਾ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਉਹਨੂੰ ਪੈਂਦਾ।
ਜੀ ਜੀ
ਤੇ ਜੇ ਤੁਸੀਂ ਥੋੜ੍ਹਾ ਜਿਹਾ ਪਿੱਛੇ ਚੱਲੋ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਦੇ ਵਿੱਚ, ਦੋ ਹਜ਼ਾਰ ਉੱਨੀ ਲੋਕ ਸਭਾ ਦੇ ਵਿੱਚ ਗੁਰਦਾਸਪੁਰ ਤੋਂ ਐਕਟਰ, ਬਾਲੀਵੁੱਡ ਦੇ ਐਕਟਰ ਸੰਨੀ ਦਿਓਲ ਜਿਹੜੇ ਉੱਥੋਂ ਲੋਕ ਸਭਾ ਉਹਨਾਂ ਨੇ ਚੋਣ ਲੜੀ, ਐਮਪੀ ਬਣੇ, ਉਹ ਜਿੱਤੇ।
ਜੀ ਜੀ
ਹਾਲਾਂਕਿ ਉਹ ਨਹੀਂ ਉੱਥੇ ਆਏ, ਨਹੀਂ ਉਹਨਾਂ ਨੇ ਕੰਮ ਧੰਦਾ ਕੀਤਾ ਤੇ ਬੀਜੇਪੀ ਨੇ ਦੁਬਾਰੇ ਐਤਕੀ ਉਹਨਾਂ ਨੂੰ ਚੌਵੀ ਦੇ ਵਿੱਚ ਨਹੀਂ ਉਮੀਦਵਾਰ ਬਣਾਇਆ।
ਨਹੀਂ ਬਣਾਇਆ,
ਪਰ ਇਹ ਜ਼ਰੂਰ ਫੈਕਟਰ ਹੈਗਾ ਕਿ ਉਹਨਾਂ ਜਿਹੜੇ ਉੱਧਰਲੇ ਲੋਕ ਆ ਨਾ, ਉਹ ਕਿਤੇ ਨਾ ਕਿਤੇ ਜਿਹੜੇ ਐਕਟਰਾਂ ਨੂੰ ਜਿਹੜੇ ਇਸ ਤਰੀਕੇ ਦੇ ਨਾਲ ਕਹਿੰਦੇ ਇੱਕ ਫੈਨ ਫੋਲੋਇੰਗ ਦੀ ਵੋਟ ਹੁੰਦੀ ਆ, ਉਹ ਵੀ ਜੁੜਦੀ ਆ।
ਜੁੜਦੀ ਹੈ ਬਿਲਕੁਲ।
Diljit kalsi ਨੇ ਲੰਬਾ ਸਮਾਂ ਫਿਲਮ ਇੰਡਸਟਰੀ 'ਚ ਕੰਮ ਕੀਤਾ, ਪੰਜਾਬੀ ਫਿਲਮ ਇੰਡਸਟਰੀ ਨੂੰ ਬਹੁਤ ਸਾਰੀਆਂ ਫਿਲਮਾਂ ਦਿੱਤੀਆਂ ਉਹਨਾਂ ਨੇ, ਬਹੁਤ ਸਾਰੇ ਗੀਤਾਂ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ, ਇੱਕ ਆਪਣਾ ਇੱਕ ਨਾਮ ਸੀਗਾ ਉਹਨਾਂ ਦਾ ਪੰਜਾਬੀ ਇੰਡਸਟਰੀ ਦੇ ਵਿੱਚ ਵੀ।
ਜੀ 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 ਜੀ
ਕੋਈ ਇਹ ਤਾਂ ਹੈ ਨਹੀਂਗਾ ਕਿ ਉਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇਗੇ, ਨੌਜਵਾਨ ਜਾਣਦੇ ਆ ਉਹਨਾਂ ਨੂੰ, ਲੋਕ ਜਾਣਦੇ ਨੇ ਕਿ ਭਾਈ ਇਹ ਪੰਜਾਬੀ ਐਕਟਰ ਵੀ ਆ,
ਜੀ ਬਿਲਕੁਲ। ਬਹੁਤ ਬਹੁਤ ਨਾਮੀ ਐਕਟਰ ਹੈ।
ਬਿਲਕੁਲ ਨਾਮੀ ਐਕਟਰ ਆ, ਬਹੁਤ ਸਾਰੀਆਂ ਫਿਲਮਾਂ ਦਿੱਤੀਆਂ, ਮੈਂ ਪਹਿਲਾਂ ਜ਼ਿਕਰ ਕੀਤਾ, ਬੜੀਆਂ ਫਿਲਮਾਂ ਹਿੱਟ ਵੀ ਹੋਈਆਂ, ਚੱਲੀਆਂ ਵੀ।
ਜੀ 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 ਜੀ
ਤਾਂ ਦੇਖੋ ਹੁਣ ਜਦੋਂ ਤੋਂ ਵਾਰਸ ਪੰਜਾਬ ਜਥੇਬੰਦੀ Amritpal Singh ਆਏ ਹੋਣ ਦੇ ਵਿੱਚ, ਜਾਂ ਦੀਪ ਸਿੱਧੂ ਬਾਈ ਸ਼ੰਭੂ ਮੋਰਚੇ ਤੋਂ ਕਿਸਾਨੀ ਅੰਦੋਲਨ ਤੋਂ ਜੇ ਆਪਾਂ ਦੇਖੀਏ ਜੀ, ਇਸ Diljit kalsi ਬਾਈ ਦਾ ਸੰਘਰਸ਼ ਉਹਨਾਂ ਦਾ ਦੇਖਿਆ ਜਾਵੇ ਤਾਂ ਕਿਸਾਨੀ ਅੰਦੋਲਨ ਤੋਂ ਦੀਪ ਸਿੱਧੂ ਦੇ ਨਾਲ ਸੀਗੇ।
ਜੀ ਜੀ ਬਿਲਕੁਲ।
ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਸਾਰੇ ਸਿੰਗਰ ਗਏ, ਬਹੁਤ ਸਾਰੇ ਕਲਾਕਾਰ ਗਏ, ਆਰਟਿਸਟ ਗਏ, ਪਰ ਉਹ ਜਾਂਦੇ ਸੀਗੇ ਤੇ ਵਾਪਸ ਮੁੜੇ ਆਉਂਦੇ ਸੀ।
ਜੀ ਜੀ
ਇਹ Diljit kalsi ਨੂੰ
ਇਹ ਨਾਲ ਹੀ ਰਹੇ ਨੇ ਦੀਪ ਸਿੱਧੂ ਦੇ ਪੂਰੇ ਮੋਰਚੇ 'ਚ।
ਬਿਲਕੁਲ ਮੋਰਚੇ 'ਚ ਵੀ ਨਾਲ ਦੇ ਇੱਕ ਸਭ ਤੋਂ ਵੱਡਾ ਸੀ ਨਾ ਗਰਾਊਂਡ ਦੇ ਉੱਤੇ ਜ਼ੀਰੋ ਤੇ ਇੰਨਾ ਕੁ ਜ਼ਿਆਦਾ ਉਹ ਦੀਪ ਸਿੱਧੂ ਤੋਂ ਪ੍ਰਭਾਵਿਤ ਹੋਏ Diljit kalsi ਕਿ ਸਾਰਾ ਕੁਝ ਹੀ ਭੁੱਲ ਗਏ। ਉਹ ਬੰਦਾ ਜਿਹੜਾ ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਰਹਿੰਦਾ ਹੋਵੇ, ਉੱਥੇ ਘਰ ਹੋਣ, ਫਲੈਟ ਹੋਣ ਚੰਗੇ, ਵਧੀਆ ਲਗਜ਼ਰੀ ਲਾਈਫ ਸਟਾਈਲ ਸੀਗਾ, ਉਹ ਸਾਰਾ ਕੁਝ ਛੱਡ ਛਡਾ ਕੇ ਯਾਰ ਆ ਕੇ ਸੜਕਾਂ ਦੇ ਉੱਤੇ ਸੌਣ ਲੱਗ ਗਿਆ।
ਬਿਲਕੁਲ। ਜੀ
ਜਿਵੇਂ ਦੀਪ ਰਹਿੰਦਾ ਸੀ ਉਵੇਂ ਦਲਜੀਤ ਰਹਿਣ ਲੱਗ ਗਿਆ।
ਜੀ ਜੀ ਬਿਲਕੁਲ।
ਉਹ ਹੌਲੀ ਹੌਲੀ ਜੁੜਦਾ ਗਿਆ, ਜੁੜਦਾ ਗਿਆ, ਕਿਸਾਨੀ ਅੰਦੋਲਨ ਸਮਾਪਤ ਹੋਇਆ। ਚਲੋ ਉਦੋਂ ਵੀ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਸਹਿਣੀਆਂ ਪਈਆਂ ਜਦੋਂ ਦੀਪ ਦੇ ਉੱਤੇ ਪਰਚਾ ਹੋਇਆ, ਦੀਪ ਜੇਲ੍ਹ ਜਾਂਦਾ ਗਾ, ਹਨਾ, ਛੱਬੀ ਜਨਵਰੀ ਵਾਲੀ ਘਟਨਾ ਹੁੰਦੀ ਆ।
ਸਹਿਣੀਆਂ ਜੀ ਜੀ ਬਿਲਕੁਲ।
ਉਸ ਤੋਂ ਬਾਅਦ ਚਲੋ ਦੀਪ ਦਾ ਇਸ ਜਹਾਨੋਂ ਤੁਰ ਜਾਣਾ, ਫਿਰ ਅੰਮ੍ਰਿਤਪਾਲ ਦਾ ਆਉਣਾ ਤੇ ਅੰਮ੍ਰਿਤਪਾਲ ਦੇ ਨਾਲ ਇੱਕ ਪੰਥਕ ਦੇ ਵੱਲ ਤੁਰਨਾ, ਆਪਦਾ ਸਾਰਾ ਕੁਝ ਛੱਡ ਛਡਾ ਕੇ।
ਜੀ
ਨਹੀਂ ਯਾਰ ਕਿਹਨੂੰ ਕੀ ਲੋੜ ਆ, ਉਹ ਬੰਦੇ ਨੂੰ ਕੀ ਲੋੜ ਆ, ਨਾ ਤਾਂ ਉਹਨੂੰ ਫੇਮ ਚਾਹੀਦਾ ਸੀ, ਨਾ ਹੀ ਉਹਨੂੰ ਪੈਸਾ ਚਾਹੀਦਾ ਸੀਗਾ, ਉਹਦੇ ਕੋਲ ਦੋਨੇ ਚੀਜ਼ਾਂ ਸੀਗੀਆਂ।
ਹਾਂਜੀ ਬਿਲਕੁਲ ਬਿਲਕੁਲ। ਦੋਨੇ ਚੀਜ਼ਾਂ ਸੀਗੀਆਂ ਬਿਲਕੁਲ।
ਇਹ ਤਾਂ ਹੈ ਨਹੀਂ ਨਾ ਵੀ ਉਹ ਤਾਂ ਉਹਨੂੰ ਤਾਂ ਕੋਈ ਜਾਣਦਾ ਨਹੀਂ ਸੀਗਾ ਯਾਰ, ਉਹਨੇ ਸੋਚਿਆ ਵੀ ਅੰਮ੍ਰਿਤਪਾਲ ਦਾ ਨਾਮ ਆ, ਅੱਜ ਮੀਡੀਆ ਪੁੱਛਦਾ ਵੀ ਆਪਣੀ ਵਾਹ ਵਾਹ ਹੋ ਜੂਗੀ ਤੇ ਆਪਾਂ ਇਹਦੇ ਨਾਲ ਤੁਰ ਪੈਂਦੇ ਆ।
ਹਾਂਜੀ
ਉਹ ਤਾਂ ਉਹ ਪਹਿਲਾਂ ਹੀ ਸਟਾਰ ਸੀਗਾ, ਪਹਿਲਾਂ ਹੀ ਚਰਚਾ 'ਚ ਸੀਗਾ।
ਜੀ ਜੀ
ਉਹਦੇ ਅੰਦਰ ਦਰਦ ਆਇਆ ਪੰਜਾਬ ਦਾ, ਉਹਦੇ ਅੰਦਰ ਦਰਦ ਆਇਆ ਪੰਥ ਦਾ, ਕੌਮ ਦਾ, ਤਾਂ ਉਹਨੇ ਉਸ ਦਰਦ ਨੂੰ ਲੈ ਕੇ ਉਹ ਤੁਰਿਆ ਆਪਦਾ ਸਾਰਾ ਕੁਝ ਛੱਡ ਕੇ।
ਜੀ। ਪੰਥ ਦਾ, ਕੌਮ ਦਾ।
ਹੁਣ ਇੱਥੇ ਬਹੁਤ ਸਾਰੇ ਲੋਕ ਨਾ ਥੱਲੇ ਕਮੈਂਟ ਕਰਨਗੇ ਤੇ ਲੋਕ ਉਹਨਾਂ ਦੀ ਆਦਤ ਕਰ ਦੇਣਗੇ, ਉਹ ਕਹਿਣਗੇ ਕਿ ਯਾਰ ਉਹ ਤਾਂ ਮੋਨਾ, ਉਹ ਤਾਂ ਆਪ ਗੁਰਸਿੱਖ ਹੈ ਨੀਗਾ, ਉਹ ਤਾਂ ਆਪ ਅੰਮ੍ਰਿਤਧਾਰੀ ਹੈ ਨੀਗਾ, ਤੁਸੀਂ ਕਹਿੰਦੇ ਉਹਦੇ ਅੰਦਰ ਪੰਥ ਦਾ ਦਰਦ ਆ, ਉਹਦੇ ਅੰਦਰ ਪੰਜਾਬ ਦਾ ਦਰਦ ਆ।
ਜੀ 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 ਜੀ। ਬਿਲਕੁਲ
ਇਹ ਕਮੈਂਟ ਦੀਪ ਨੂੰ ਵੀ ਵੱਜਦੇ ਸੀਗੇ ਕਿ ਦੀਪ ਤੂੰ ਲੋਕਾਂ ਨੂੰ ਸਲਾਹਾਂ ਦਿੰਦਾ, ਪਰ ਆਪ ਤਾਂ ਤੂੰ ਅੰਮ੍ਰਿਤ ਛਕਿਆ ਨਹੀਂ, ਆਪ ਤਾਂ ਤੂੰ ਕੇਸ ਕਟਾਈ ਫਿਰਦਾ, ਆਪ ਤਾਂ ਤੂੰ ਦਾੜੀ ਮੁਨਾਈ ਫਿਰਦਾ।
ਬਿਲਕੁਲ ਵੱਜਦੇ ਸੀਗੇ। ਜੀ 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 ਜੀ।
ਵੱਜਦੇ ਸੀ ਕਿ ਨਹੀਂ ਵੱਜਦੇ ਸੀ?
ਬਿਲਕੁਲ ਵੱਜਦੇ ਸੀ।
ਇਹੀ ਚੀਜ਼ਾਂ ਅੱਜ Diljit kalsi ਨੂੰ ਵੀ ਹੋਣਗੀਆਂ, ਕਮੈਂਟ ਹੋਣਗੇ, ਪਰ ਇਹ ਨਾ ਦੇਖੋ ਵੀ ਕੌਣ ਮੋਨਾ ਕੌਣ ਅੰਮ੍ਰਿਤਧਾਰੀ ਆ, ਕਿਉਂਕਿ ਜਦੋਂ ਅੰਦਰੋਂ ਦਰਦ ਉੱਠਦਾ ਨਾ, ਜਦੋਂ ਅੰਦਰ ਤੁਹਾਡੇ ਜਜ਼ਬਾਤ ਖੜੇ ਹੁੰਦੇ ਆ, ਉਦੋਂ ਇਹ ਚੀਜ਼ਾਂ ਨਹੀਂ ਹੈਗੀਆਂ।
ਜੀ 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 ਜੀ
ਸਾਡੇ ਕੋਲ ਬੜੀਆਂ ਐਗਜ਼ਾਮਪਲਾਂ ਪਈਆਂ, ਬੜੀਆਂ ਉਦਾਹਰਨਾਂ ਪਈਆਂ ਗਈਆਂ।
ਜੀ।
ਹਾਲਾਂਕਿ ਉਹ ਹੁਣ ਦਸਤਾਰ ਵੀ ਸਜਾਉਣ ਲੱਗ ਗਏ ਸੀਗੇ। ਉਹਨਾਂ ਨੇ ਮੇਰੀ, ਮੈਂ ਇੱਕ ਦੋ ਵਾਰੀ ਇੰਟਰਵਿਊ ਕੀਤਾ ਸੀ, ਉਦੋਂ ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਸੀ। ਪਿਛਲੇ ਆਪਾਂ ਚੈਨਲ ਦੇ ਉੱਤੇ ਇੰਟਰਵਿਊਆਂ ਪਈਆਂ, ਬਹੁਤ ਸਾਰੇ ਚੈਨਲ ਨੇ, ਕੋਈ ਪੱਤਰਕਾਰ ਨੇ ਉਹਨਾਂ ਨੂੰ ਕੁਐਸਚਨ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਮੇਰੇ ਦੋ ਤਿੰਨ ਪ੍ਰੋਜੈਕਟ ਰਹਿ ਗਏ, ਕਿਉਂਕਿ ਇੱਕ ਆਰਟਿਸਟ ਹੁੰਦਾ, ਇੱਕ ਉਹਨੇ ਸਾਈਨ ਕੀਤੀਆਂ ਹੁੰਦੇ ਆ ਆਪਦੀਆਂ ਫਿਲਮਾਂ ਵਗੈਰਾ, ਇੱਕ ਪ੍ਰੋਡਿਊਸਰ ਦਾ ਪੈਸਾ ਲੱਗਿਆ ਹੁੰਦਾ, ਉਹ ਵੀ ਜ਼ਰੂਰੀ ਹੁੰਦਾ।
ਜ਼ਰੂਰੀ ਹੁੰਦਾ, ਬਿਲਕੁਲ।
ਉਹਨੇ ਕਿਹਾ ਸੀ ਕਿ ਮੇਰੀਆਂ ਦੋ ਤਿੰਨ ਫਿਲਮਾਂ ਰਹਿ ਗਈਆਂ, ਵੀ ਉਹਦਾ ਕੰਮ ਕੰਪਲੀਟ ਹੋ ਜੇ, ਸ਼ੂਟਿੰਗ ਹੋ ਜੇ, ਉਦੋਂ ਬਾਅਦ ਮੈਂ ਜਿਹੜਾ ਆਪਦਾ ਇੱਧਰ ਸਰੂਪ ਵੱਲ ਆਵਾਂਗਾ। ਕਿਉਂਕਿ ਹੁਣ ਦੇਖੋ ਐਕਟਿੰਗ ਦੇ ਵਿੱਚ ਕਈ ਵਾਰ ਰੋਲ ਕਿੱਦਾਂ ਦਾ ਹੁੰਦਾ, ਨਹੀਂ ਉਹ ਚੀਜ਼ ਕੀਤੀ ਜਾਂਦੀ, ਪਰ ਉਹਦਾ ਮਨ ਪੂਰਾ ਬਣ ਗਿਆ ਸੀਗਾ।
ਜੀ ਬਿਲਕੁਲ। ਹਾਂਜੀ ਹਾਂਜੀ। ਪੂਰਾ ਬਣ ਗਿਆ ਸੀ ਮਨ, ਦਸਤਾਰ ਸਜਾਉਣ ਲੱਗ ਗਏ ਸੀ ਉਹ ਆਪ।
ਦੇਖੋ ਜਦੋਂ ਅੰਮ੍ਰਿਤਪਾਲ ਦੇ ਉੱਤੇ ਜੋ ਕੁਝ ਹੋਇਆ ਜਾਂ ਪਹਿਲਾਂ ਸਰਕਾਰ ਦੀ ਚੀਜ਼ਾਂ ਹੋਣ ਲੱਗੀਆਂ, ਬੜੇ ਲੋਕ ਪਿੱਛੇ ਹਟ ਗਏ।
ਜੀ।
ਹਟੇ ਕਿ ਨਹੀਂ ਹਟੇ? ਬੜੇ ਪਾਸੇ ਹੋ ਕੇ ਬਹਿ ਗਏ, ਬੜੇ ਸਰਕਾਰ ਦੇ ਨਾਲ ਵੀ ਤੁਰ ਗਏ, ਆਪਦੀਆਂ ਜਾਨਾਂ ਬਚਾ ਲਈਆਂ।
ਪਾਸੇ ਹੋ ਕੇ ਬਹਿ ਗਏ। ਹੂੰ।
ਉਹ ਵੀ ਬਚਾ ਸਕਦਾ ਸੀ, ਉਹ ਵੀ ਭੱਜ ਸਕਦਾ ਸੀਗਾ, ਸਾਰਾ ਕੁਝ ਕਰ ਸਕਦਾ ਸੀ, ਪਰ ਉਹ ਇੱਕ ਸਾਲ ਤੋਂ ਅੱਜ ਜੇਲ੍ਹ ਦੇ ਅੰਦਰ ਬੈਠਾ ਹੋਇਆ ਹੈਗਾ।
ਪਾ ਸਕਦਾ। ਹੂੰ। ਜੀ ਬਿਲਕੁਲ।
ਹੁਣ ਸਰਕਾਰ ਨੇ ਦੁਬਾਰੇ ਐਨ ਐਸ ਏ ਰਿਪੀਟ ਕਰਤੀ।
ਜੀ।
ਵੱਡਾ ਸਵਾਲ ਇਹ ਆ। ਤਾਂ ਹੁਣ ਉੱਥੇ ਉਹਨਾਂ ਨੂੰ ਪਹਿਲਾਂ ਲੱਗਦਾ ਸੀ ਵੀ ਅੰਮ੍ਰਿਤਪਾਲ ਜਿੱਤ ਜੂਗਾ ਜਿਹੜਾ, ਕਿਉਂਕਿ ਮੇਨ ਤਾਂ ਅੰਮ੍ਰਿਤਪਾਲ ਆ ਨਾ, ਇਹ ਤਾਂ ਨਾਲ ਚੱਕੇ ਗਏ ਵੀ ਸਾਥੀ ਸੀਗੇ।
ਹੂੰ। ਜੀ ਜੀ
ਮੇਨ ਜਿਹੜਾ ਮੋਢੀ ਆ ਉਹ ਅੰਮ੍ਰਿਤਪਾਲ ਆ, ਵੀ ਅੰਮ੍ਰਿਤਪਾਲ ਤੇ ਐਨ ਐਸ ਏ ਟੁੱਟ ਗਈ ਤਾਂ ਫਿਰ ਦੂਜਿਆਂ ਤੇ ਵੀ ਸੌਖੀ ਹੋ ਜੂਗੀ।
ਜੀ ਜੀ ਜੀ।
ਗੱਲ ਇਹ ਜੇਲ੍ਹ ਤੋਂ ਬਾਹਰ ਲਿਆਉਣਾ, ਪਰ ਜੋ ਸਰਕਾਰ ਦਾ ਰਵੱਈਆ ਆਇਆ ਹੈਗਾ, ਸਰਕਾਰ ਨੇ ਜਿੱਤਣ ਤੋਂ ਬਾਅਦ ਵੀ ਐਨ ਐਸ ਏ ਰਿਪੀਟ ਕਰਤੀ, ਹਜੇ ਤੱਕ ਸਹੁੰ ਨਹੀਂ ਚੱਕਣ ਦਿੱਤੀ ਅੰਮ੍ਰਿਤਪਾਲ ਨੂੰ।
ਰਿਪੀਟ ਕਰਤੀ ਬਿਲਕੁਲ, ਕਿਉਂਕਿ ਉਹ ਚਾਹੁੰਦੇ ਨਹੀਂ ਨਾ ਅੰਮ੍ਰਿਤਪਾਲ ਬਾਹਰ ਆਵੇ।
ਨਹੀਂ ਦੇਖੋ, ਇਹ ਆਪਾਂ ਨਹੀਂ ਕਹਿ ਸਕਦੇ ਵੀ ਕਿਉਂ ਕੀਤੀ, ਵੈਸੇ ਇਹਦੇ ਮਾਇਨੇ ਇਹੀ ਬਣਦੇ ਨੇ ਜੋ ਤੁਸੀਂ ਕੁਐਸਚਨ ਕੀਤਾ, ਲੋਕ ਵੀ ਇਹੀ ਕਹਿੰਦੇ ਨੇ।
ਜੀ ਜੀ ਜੀ
ਬਿਲਕੁਲ ਇਹ ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਇੱਕ ਲੋਕਾਂ ਦਾ ਚੁਣਿਆ ਗਿਆ ਨੁਮਾਇੰਦਾ, ਲੋਕਾਂ ਨੇ ਏਡੀ ਵੱਡੀ ਵੋਟ ਪਾਈ ਆ, ਤਾਂ ਲੋਕਾਂ ਨੂੰ ਲੋਕਾਂ ਨੇ ਉਹਨੂੰ ਸਵੀਕਾਰ ਕੀਤਾ ਨਾ ਵੀ ਇਹ ਤੋਂ ਖਤਰਾ ਨਹੀਂ ਹੈਗਾ।
ਜੀ ਜੀ।
ਪਰ ਜਿਹੜੀ ਐਨ ਐਸ ਏ ਹੁੰਦੀ ਹੈ, ਐਨ ਐਸ ਏ ਲਗਾਈ ਕਿਸ ਬਿਹਾਵ ਤੇ ਜਾਂਦੀ ਹੈ? ਐਨ ਐਸ ਏ ਸਟੇਟ ਇਹ ਬਿਹਾਵ ਤੇ ਲਾਉਂਦੀ ਆ ਕਿ ਯਾਰ ਇਹ ਬੰਦੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਰਾਜ ਨੂੰ ਖਤਰਾ, ਦੇਸ਼ ਨੂੰ ਖਤਰਾ, ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੈਗਾ। ਲੋਕ ਸਵੀਕਾਰ ਕਰੀ ਜਾਂਦੇ ਆ, ਜਦੋਂ ਲੋਕ ਕਹਿੰਦੇ ਆ ਲੋਕਾਂ ਨੂੰ ਨਹੀਂ ਖਤਰਾ ਹੈਗਾ, ਫਿਰ ਸਟੇਟ ਨੂੰ ਕਾਹਦਾ ਖਤਰਾ?
ਲੋਕਾਂ ਨੂੰ ਨਹੀਂ ਨਾ ਖਤਰਾ, ਸਰਕਾਰ ਨੂੰ ਆਪਣੀ ਸੀਟ ਦਾ ਖਤਰਾ ਨਾ ਉਹਦੇ ਤੋਂ।
ਇਹ ਤਾਂ ਦੇਖੋ ਗੱਲ ਇਹ ਆ ਵੀ ਹੁਣ ਅੰਮ੍ਰਿਤਪਾਲ ਦਾ ਗ੍ਰਾਫ ਵੱਧ ਰਿਹਾ ਸੀਗਾ, ਅੰਮ੍ਰਿਤਪਾਲ ਜਿਸ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀਗਾ, ਠੀਕ ਆ।
ਜੀ।
ਹੁਣ ਉਹ ਬਹੁਤ ਸਾਰੇ ਲੋਕ ਕਹਿੰਦੇ ਆ ਵੀ ਉਹਨੇ ਅਜਨਾਲੇ ਚਲਾ ਗਿਆ, ਉਹਨੇ ਥਾਣੇ ਦੇ ਉੱਤੇ ਅਟੈਕ ਕਰਤਾ, ਉਹਨੇ ਇਸ ਤਰੀਕੇ ਦਾ ਨਹੀਂ ਕਰਨਾ ਚਾਹੀਦਾ ਸੀ, ਉਹਨੇ ਗੁਰੂ ਗ੍ਰੰਥ ਸਾਹਿਬ ਦੀ ਆੜ ਲਈ, ਉਹਨੇ ਉਸ ਆੜ ਦੇ ਅੰਦਰ ਜਿਹੜਾ ਥਾਣੇ ਤੇ ਕਬਜ਼ਾ ਕੀਤਾ, ਹਮਲਾ ਕੀਤਾ, ਇਸ ਨੂੰ ਲੈ ਕੇ ਜਿਹੜਾ ਕੇਸ ਤਿਆਰ ਕੀਤਾ ਗਿਆ ਸਰਕਾਰ ਦੇ ਵੱਲੋਂ ਵੀ ਜਿਵੇਂ ਆਪਰੇਸ਼ਨ ਤਿਆਰ ਕਰਕੇ ਫੜਿਆ ਗਿਆ। ਯਾਰ ਜੇ ਉਹ ਚੀਜ਼ਾਂ ਸੀਗੀਆਂ ਤਾਂ ਫਿਰ ਉਹਨਾਂ ਕੇਸਾਂ ਦੇ ਵਿੱਚ ਹਾਲੇ ਤੱਕ ਸਰਕਾਰ ਨੇ ਚਲਾਨ ਕਿਉਂ ਨਹੀਂ ਪੇਸ਼ ਕੀਤਾ?
ਜੀ
ਅਜਨਾਲੇ ਘਟਨਾ ਹੋਈ ਜਾਂ ਜਿੰਨੇ ਵੀ ਪਰਚੇ, ਐਨ ਐਸ ਏ ਤਾਂ ਇੱਕ ਐਕਟ ਆ, ਉਹ ਐਕਟ ਦੇ ਤਹਿਤ ਤੁਸੀਂ ਕਿਸੇ ਵਿਅਕਤੀ ਨੂੰ ਨਜ਼ਰਬੰਦ ਰੱਖ ਸਕਦੇ ਹੋ ਜੇਲ੍ਹ ਦੇ ਅੰਦਰ, ਉਹ ਕੋਈ ਦੋਸ਼ੀ ਨਹੀਂ ਸਾਬਿਤ ਹੋਇਆ, ਕੋਈ ਉਹਨੂੰ ਸਜ਼ਾ ਨਹੀਂ ਹੋਈਗੀ, ਸਿਰਫ ਇੱਕ ਨਜ਼ਰਬੰਦ ਰੱਖਿਆ ਜਾ ਰਿਹਾ ਹੈਗਾ ਉਹਨੂੰ ਅੰਦਰ ਬੰਦ ਕਰਕੇ ਕਮਰੇ ਦੇ ਅੰਦਰ ਇੱਕ ਤਰੀਕੇ ਦੇ ਨਾਲ।
ਜੀ ਬਿਲਕੁਲ ਬਿਲਕੁਲ
ਤੇ ਜਿਹੜਾ ਪਰਚੇ ਕੀਤੇ ਆ ਉਹਦੇ ਤੇ ਮਾਮਲੇ ਦਰਜ ਕੀਤੇ, ਉਹਨਾਂ ਮਾਮਲਿਆਂ ਦੇ ਵਿੱਚ ਹਲੇ ਤੱਕ ਸਰਕਾਰ ਨੇ ਫਿਰ ਚਲਾਨ ਕਿਉਂ ਨਹੀਂ ਪੇਸ਼ ਕੀਤਾ? ਉਹ ਮਾਮਲਿਆਂ ਦੀ ਪੈਰਵਾਈ ਕਿਉਂ ਨਹੀਂ ਅੱਗੇ ਚਲਾਈ? ਕਿਉਂ ਸਰਕਾਰ ਦੇ ਕੋਲ ਕੋਈ ਸਬੂਤ ਨਹੀਂ ਹੈਗਾ, ਠੋਸ ਸਬੂਤ? ਕਿਉਂਕਿ ਸਰਕਾਰ ਨੂੰ ਇਹ ਚੀਜ਼ ਪਤਾ ਐਨ ਐਸ ਏ ਕਿਉਂ ਲਾਉਣੀ ਪਈ।
ਜੀ।
ਇਹ ਮੈਂ ਨਹੀਂ ਇਹ ਗੱਲ ਕਹਿ ਰਿਹਾ, ਇਹ ਕਾਨੂੰਨੀ ਮਾਹਰ ਕਹਿੰਦੇ ਨੇ, ਵਕੀਲ ਕਹਿੰਦੇ ਨੇ, ਵਕੀਲ ਇਹ ਗੱਲ ਕਹਿੰਦੇ ਨੇ, ਕਹਿੰਦੇ ਜੇ ਸਰਕਾਰ ਕੋਲ ਕੋਈ ਠੋਸ ਸਬੂਤ ਅੰਮ੍ਰਿਤਪਾਲ ਦੇ ਖਿਲਾਫ ਹੁੰਦਾ ਤਾਂ ਸਰਕਾਰ ਐਨ ਐਸ ਏ ਨਹੀਂ ਲਾਉਂਦੀ ਸੀ, ਸਰਕਾਰ ਪਰਚਾ ਕੱਟ ਕੇ ਕੋਰਟ ਪੇਸ਼ ਕਰਕੇ ਰਿਮਾਂਡ ਲੈ ਕੇ ਸਿੱਧੀ ਜੇਲ੍ਹ ਕਰਾਉਂਦੀ, ਸਜ਼ਾ ਕਰਾਉਂਦੀ।
ਵਕੀਲ ਕਹਿੰਦੇ ਜੇਲ੍ਹ ਕਰ ਸਜ਼ਾ ਸਜ਼ਾ ਕਰਾਉਂਦੇ।
ਪਰ ਸਰਕਾਰ ਕੋਲੇ ਇਦਾਂ ਦਾ ਨਹੀਂ ਸੀਗਾ। ਜਦੋਂ ਕੋਈ ਸਬੂਤ ਨਹੀਂ ਸੀਗਾ, ਸਰਕਾਰ ਨੂੰ ਪਤਾ ਸੀ ਜੇ ਪਰਚਾ ਕੱਟਤਾ, ਚਲਾਨ ਪੇਸ਼ ਕਰਤਾ, ਕੇਸ ਸਟਰੋਂਗ ਨਹੀਂ ਹੈਗਾ, ਕੇਸ ਵੀਕ ਆ ਸਾਡਾ ਜਿਹੜਾ ਅਸੀਂ ਤਿਆਰ ਕਰ ਰਹੇ ਹਾਂ, ਤੇ ਇਹਨੂੰ ਜ਼ਮਾਨਤ ਮਿਲ ਜਾਣੀ, ਇਹਨੇ ਬਾਹਰ ਆ ਜਾਣਾ, ਤਾਂ ਉਹ ਅੰਦਰ ਰੱਖਣ ਦੇ ਲਈ ਐਨ ਐਸ ਏ ਲਗਾਈ ਗਈ।
ਜੀ ਬਿਲਕੁਲ, ਬਾਹਰ ਆ ਜਾਣਾ ਤੇ ਲੱਗ। ਹਾਂਜੀ
ਹੁਣ ਆਪਾਂ ਗੱਲ ਕਰ ਰਹੇ ਸੀ ਚੋਣਾਂ ਦੇ ਉੱਤੇ। ਹੁਣ ਜਦੋਂ ਅੰਮ੍ਰਿਤਪਾਲ ਜਿੱਤੇ, Diljit kalsi ਜਾਂ ਬਾਕੀ ਸਾਥੀ, ਹੁਣ ਉਹਨਾਂ ਨੂੰ ਇੱਕ ਚੀਜ਼ ਪਤਾ ਲੱਗ ਗਈ ਕਿ ਜੇ ਸਾਡੇ ਕੋਲ ਇੱਕੋ ਰਾਹ ਬਚਦਾ ਗਾ ਆਹ, ਜੇ ਅਸੀਂ ਬਾਹਰ ਆਉਣਾ, ਜੇ ਨਹੀਂ ਉਹ ਕਰਦੇ ਤਾਂ ਜਿਵੇਂ ਬਾਕੀ ਸਿੰਘ ਅੰਦਰ ਬੈਠੇ ਉਵੇਂ ਵੀ ਬੈਠੇ ਰਹਿਣਗੇ।
ਜੀ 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 ਬਿਲਕੁਲ।
ਇਹ ਤਾਂ ਕੋਈ ਹੱਲ ਨਹੀਂ ਨਾ ਹੋਇਆ।
ਹਾਂਜੀ ਹਾਂਜੀ। Diljit kalsi ਦੇ ਨਾਲ ਪ੍ਰਧਾਨ ਮੰਤਰੀ ਬਾਜੇਕੇ ਵੀ ਕਹਿੰਦੇ ਚੋਣ ਲੜਨਗੇ ਹੁਣ।
ਬਿਲਕੁਲ, ਪ੍ਰਧਾਨ ਮੰਤਰੀ ਬਾਜੇਕਾ ਦਾ ਤਾਂ ਇੰਦਰ ਕਾਫੀ ਦਿਨ ਪਹਿਲਾਂ ਜਿਹੜਾ ਨਾਮ ਸਾਹਮਣੇ ਆ ਗਿਆ ਸੀ, ਉਹਨਾਂ ਦੇ ਬੇਟੇ ਨੇ ਆਫੀਸ਼ੀਅਲ ਅਕਾਊਂਟ ਦੇ ਉੱਤੇ ਇੰਸਟਾਗ੍ਰਾਮ ਤੇ ਵੀਡੀਓ ਸਾਂਝੀ ਕਰਕੇ ਜਾਣਕਾਰੀ ਦਿੱਤੀ ਸੀ। ਹਾਲਾਂਕਿ ਪਰਿਵਾਰ ਨੇ ਉਹਦੀ ਹਾਲੇ ਤੱਕ ਪੁਸ਼ਟੀ ਨਹੀਂ ਕੀਤੀ ਗਈ।
ਪੁਸ਼ਟੀ ਨਹੀਂ ਕੀਤੀ ਹੈ।
ਅੱਜ ਮੈਂ ਪੜ੍ਹ ਰਿਹਾ ਸੀਗਾ, ਅੱਜ ਖਬਰਾਂ ਆ ਰਹੀਆਂ ਸਾਡੇ ਕੋਲ ਕਿ ਬਰਨਾਲਾ ਤੋਂ ਵੀ ਜਿਹੜਾ ਕੁਲਵੰਤ ਸਿੰਘ ਰੌਂਕੇ ਨੇ, ਅੰਮ੍ਰਿਤਪਾਲ ਦੇ ਸਾਥੀ ਨੇ, ਤੇ ਉਹ ਵੀ ਜਿਹੜੇ ਚੋਣ ਲੜਨਗੇ।
ਜੀ
ਜਿੰਨੇ ਸਾਥੀ ਜੇਲ੍ਹਾਂ ਵਿੱਚ ਬੈਠੇ ਨੇ ਉਹ ਚੋਣ ਲੜਨ ਦਾ ਪ੍ਰਕਿਰਿਆ, ਕਿਉਂਕਿ ਦੇਖੋ ਸਾਡੇ ਕੋਲ ਜੇ ਉਹ ਕਹਿੰਦੇ ਤੁਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਸੰਵਿਧਾਨ ਦੇ ਅਨੁਸਾਰ ਚੱਲੋ। ਹੁਣ ਅਸੀਂ ਇਹ ਕਹਿੰਦੇ ਵੀ ਅੰਮ੍ਰਿਤਪਾਲ ਕਹਿੰਦੇ ਸੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਖਾਸ ਤੌਰ ਦੇ ਉੱਤੇ ਇਹ ਗੱਲ ਕਹੀ ਜਾਂਦੀ ਹੈ ਜਿਹੜੇ ਸਿੰਘ ਨੇ, ਚਾਹੇ ਕੌਮੀ ਇਨਸਾਫ ਮੋਰਚੇ ਤੁਸੀਂ ਚਲੇ ਜਾਓ, ਹਰ ਇੱਕ ਸਿੱਖ ਇਹ ਕਹਿੰਦਾ ਵੀ ਸਾਡੇ ਜਿਹੜਾ ਸੰਵਿਧਾਨ ਆ ਉਹ ਸਾਡੇ ਲਈ ਨਹੀਂ ਹੈਗਾ, ਕਿਉਂਕਿ ਸਾਨੂੰ ਉਹਦਾ ਇਨਸਾਫ ਹੀ ਨਹੀਂ ਮਿਲਦਾ, ਸਾਨੂੰ ਸੰਵਿਧਾਨ ਦੇ ਹੱਕ ਨਹੀਂ ਮਿਲਦੇ।
ਜੀ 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 ਆਪਣੇ ਲਈ ਨਹੀਂ ਹੈਗਾ, ਸਾਰਿਆਂ ਦਾ ਹੀ ਬਿਆਨ ਹੋਇਆ। ਹਾਂਜੀ, ਹੱਕ ਨਹੀਂ।
ਅੱਜ ਅੰਮ੍ਰਿਤਪਾਲ ਦੇ ਕੋਲ ਹੱਕ ਆ ਕਿ ਉਹ ਐਮਪੀ ਚੁਣਿਆ, ਲੋਕਾਂ ਨੇ ਨੁਮਾਇੰਦਾ ਚੁਣਿਆ, ਉਹਨੂੰ ਕਿੱਥੇ ਸੰਵਿਧਾਨ ਦੇ ਅਨੁਸਾਰ ਤੁਸੀਂ ਰਾਈਟ ਦਿੱਤਾ ਸਹੁੰ ਚੁੱਕਣ ਦਾ?
ਜੀ
ਚੁਕਾਉਂਦੇ ਫਿਰ ਉਹਨੂੰ ਸਹੁੰ ਕਿਉਂ ਨਹੀਂ ਸੰਸਦ ਲੈ ਕੇ ਗਏ, ਕਿਉਂ ਨਹੀਂ ਉਹਨੂੰ ਮਨਜ਼ੂਰੀ ਦਿੱਤੀ, ਕਿਉਂ ਨਹੀਂ ਉਹਨੂੰ ਰਿਹਾਈ ਦਿੱਤੀ?
ਜੀ
ਅੱਜ ਤਾਂ ਬੰਦਾ ਸੰਵਿਧਾਨ ਦੇ ਅਨੁਸਾਰ ਚੱਲ ਰਿਹਾ ਨਾ।
ਜੀ ਬਿਲਕੁਲ।
ਪਹਿਲੀ ਗੱਲ ਤਾਂ ਸੰਵਿਧਾਨ ਦੇ ਅੰਡਰ ਤਾਂ ਉਦੋਂ ਹੀ ਹੋ ਗਿਆ ਸੀ, ਸੰਵਿਧਾਨ ਨੂੰ ਤਾਂ ਉਹਨੇ ਉਦੋਂ ਹੀ ਮੰਨ ਲਿਆ ਸੀ ਜਦੋਂ ਚੋਣ ਦੇ ਫਾਰਮ ਭਰੇ ਜਾਂਦੇ ਨੇ, ਜਦੋਂ ਨੋਮੀਨੇਸ਼ਨ ਫਾਰਮ ਭਰੇ ਜਾਂਦੇ ਨੇ, ਉੱਥੇ ਬਕਾਇਦਾ ਉਹ ਫਾਰਮ ਦੇ ਉੱਤੇ ਲਿਖਿਆ ਹੁੰਦਾ, ਹਦਾਇਤਾਂ ਲਿਖੀਆਂ ਹੁੰਦੀਆਂ ਕਿ ਤੁਸੀਂ ਸੰਵਿਧਾਨ ਨੂੰ ਮੰਨਦੇ ਹੋ। ਉਹ ਸਾਰਾ ਕੁਝ ਬੰਦਾ ਟਿੱਕ ਕਰਦਾਗਾ ਕਿ ਮੈਂ ਸੰਵਿਧਾਨ ਨੂੰ ਮੰਨਦਾ, ਮੈਂ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਕੰਮ ਕਰੂੰਗਾ, ਮੈਂ ਨਾਗਰਿਕ ਹਾਂ, ਮੈਂ ਕਦੇ ਵੀ ਸੰਵਿਧਾਨ ਤੋਂ ਬਾਹਰ ਨਹੀਂ ਜਾਵਾਂਗਾ।
ਜੀ
ਉੱਥੇ ਉਹ ਸਾਰੀਆਂ ਚੀਜ਼ਾਂ ਲਿਖੀਆਂ ਜਾਂਦੀਆਂ ਨੇ।
ਜੀ ਬਿਲਕੁਲ। ਹਾਂਜੀ ਬਿਲਕੁਲ।
ਸੰਵਿਧਾਨ ਦੇ ਤਾਂ ਉਹਦੀ ਅੰਡਰ ਆ ਗਿਆ ਸੀ ਨਾ ਉਹ।
ਹਾਂਜੀ ਹਾਂਜੀ।
ਅੰਮ੍ਰਿਤਪਾਲ ਜੇ ਇਹ ਕਹਿੰਦੇ ਅੰਮ੍ਰਿਤਪਾਲ ਤਾਂ ਸੰਵਿਧਾਨ ਨੂੰ ਨਹੀਂ ਮੰਨਦਾ ਜੀ, ਉਹ ਤਾਂ ਸੰਵਿਧਾਨ ਦੇ ਲਈ ਖਤਰਾ, ਪਰ ਉਹ ਤਾਂ ਉਸੇ ਸੰਵਿਧਾਨ ਦੇ ਉਹਨੇ ਮੰਨੀਆਂ ਸ਼ਰਤਾਂ ਨਾ, ਆਇਆ ਨਾ ਚੋਣ ਲੜੀ ਨਾ, ਤੇ ਫਿਰ ਵੀ ਤੁਸੀਂ ਤੁਸੀਂ ਕੀ ਦਿੱਤਾ?
ਸ਼ਰਤਾਂ ਲੜੀ ਹੈ।
ਹੁਣ ਤਾਂ ਸੰਵਿਧਾਨ ਨੂੰ ਤੁਸੀਂ ਨਹੀਂ ਮੰਨ ਰਹੇ, ਉਹ ਤਾਂ ਮੰਨ ਰਹੇ ਆ।
ਬਿਲਕੁਲ।
ਅੱਜ Diljit kalsi ਨੇ ਚੋਣ ਲੜੂਗਾ ਤਾਂ ਉਹ ਵੀ ਸੰਵਿਧਾਨ ਦੇ ਅੰਡਰ ਹੀ ਲੜੂਗਾ, ਸੰਵਿਧਾਨ ਤੋਂ ਬਾਹਰ ਹੋ ਕੇ ਤਾਂ ਲੜੂਗਾ ਨਹੀਂ। ਜੇ ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜੂਗਾ, ਉਹ ਵੀ ਸੰਵਿਧਾਨ ਦੇ ਅੰਦਰ ਲੜੂਗਾ।
ਨਹੀਂ
ਜੇ ਕੁਲਵੰਤ ਰੌਂਕੇ ਚੋਣ ਲੜਨਗੇ, ਉਹ ਵੀ ਸੰਵਿਧਾਨ ਦੇ ਅੰਦਰ ਚੋਣ ਲੜਨਗੇ। ਅੱਜ ਸੰਵਿਧਾਨ ਨੂੰ ਮੰਨ ਤਾਂ ਸਰਕਾਰ ਨਹੀਂ ਰਹੀ, ਸਰਕਾਰ ਮੰਨੇ ਫਿਰ ਸੰਵਿਧਾਨ ਦੇ ਅਨੁਸਾਰ ਜੋ ਬਣਦਾ ਰਾਈਟ ਆ ਉਹਨਾਂ ਨੂੰ ਛੱਡਿਆ ਜਾਵੇ।
ਨਹੀਂ। ਜੀ
ਜੇ ਕੇਜਰੀਵਾਲ ਨੂੰ ਚੋਣ ਪ੍ਰਚਾਰ ਦੇ ਲਈ ਇਜਾਜ਼ਤ ਮਿਲ ਸਕਦੀ ਆ, ਕੇਜਰੀਵਾਲ ਨੂੰ ਪਰੋਲ ਦੇ ਕੇ, ਬੇਲ ਦੇ ਕੇ ਤੁਸੀਂ ਬਾਹਰ ਲਿਆ ਸਕਦੇ ਹੋ, ਤਾਂ ਫਿਰ ਅੰਮ੍ਰਿਤਪਾਲ, ਪ੍ਰਧਾਨ ਮੰਤਰੀ ਬਾਜੇਕੇ ਜਾਂ Diljit kalsi ਜਾਂ ਕੁਲਵੰਤ ਰੌਂਕੇ ਜਾਂ ਹੋਰ ਕੋਈ ਵੀ ਬੰਦਾ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ, ਜੇਕਰ ਉਹ ਚੋਣ ਲੜਨੀ ਚਾਹੁੰਦਾ, ਉਹਨੂੰ ਪ੍ਰਚਾਰ ਕਰਨ ਦੇ ਲਈ ਉਹਦਾ ਬਣਦਾ ਸੰਵਿਧਾਨਿਕ ਹੱਕ ਕਿਉਂ ਨਹੀਂ ਦਿੱਤਾ ਜਾਂਦਾ?
ਹਾਂਜੀ।
ਸਵਾਲ ਅੱਜ ਸਰਕਾਰ ਦੇ ਉੱਤੇ ਇਹ ਖੜਾ ਹੁੰਦਾ।
ਜੀ ਰਾਜਦੀਪ ਜੀ, ਕੀ ਦਲ ਅੰਮ੍ਰਿਤਪਾਲ ਤੋਂ ਬਾਅਦ Diljit kalsi ਤੇ ਪ੍ਰਧਾਨ ਮੰਤਰੀ ਬਾਜੇਕੇ ਤੇ ਲੋਕ ਭਰੋਸਾ ਜਤਾਉਣਗੇ?
ਮੈਂ ਤੁਹਾਨੂੰ ਨਾ Diljit kalsi ਬਾਰੇ ਤਾਂ ਅੰਦਰ ਪਹਿਲਾਂ ਹੀ ਕਲੀਅਰ ਕਰ ਚੁੱਕਿਆ ਕਿ ਦੋ ਫੈਕਟਰ ਉੱਥੇ ਕੰਮ ਕਰਨਗੇ। ਪਹਿਲਾਂ ਤੁਹਾਨੂੰ ਮੈਂ ਦੱਸਿਆ ਵੀ ਇਹ ਪੰਥਕ ਫੈਕਟਰ ਹੈਗਾ ਗਾ, ਦੂਜਾ ਫੈਕਟਰ ਹੈਗਾ ਗਾ ਕਿ ਉਹ ਇੱਕ ਕਲਾਕਾਰ ਨੇ, ਉਹ ਆਰਟਿਸਟ ਨੇ, ਲੋਕ ਉਹਨਾਂ ਨੂੰ ਜਾਣਦੇ ਆ।
ਜੀ। ਜੀ।
ਉੱਥੇ ਸੰਭਾਵਨਾ ਜ਼ਰੂਰ ਕਿਤੇ ਨਾ ਕਿਤੇ ਹੈਗੀ ਹੈ ਕਿ Diljit kalsi ਦੇ ਉੱਤੇ ਜਿਹੜੀ ਉਹ ਵੇਵ ਆ, ਉਹ ਭਰੋਸਾ ਲੋਕ ਕਰ ਸਕਦੇ ਆ।
ਜੀ।
ਪਰ ਜੇ ਇਹ ਗੱਲ ਜੇ ਪ੍ਰਧਾਨ ਮੰਤਰੀ ਬਾਜੇਕੇ ਦੀ, ਪ੍ਰਧਾਨ ਮੰਤਰੀ ਬਾਜੇਕਾ ਦਾ ਕੋਈ ਪਿਛੋਕੜ ਨਹੀਂ ਹੈਗਾ। ਉਹ ਸਾਰੇ ਜਾਣਦੇ ਆ ਕਿ ਉਹ ਇੱਕ ਯੂਟਿਊਬਰ ਸੀ, ਇੱਕ ਇਨਫਲੂਐਂਸਰ ਸੀ, ਸੋਸ਼ਲ ਮੀਡੀਆ ਤੇ ਰੀਲਾਂ ਬਣਾਉਂਦਾ ਸੀਗਾ, ਆਪਦੀ ਬੋਲੀ ਦੇ ਕਰਕੇ ਉਹ ਆਪਦੀ ਜਿਹੜੀਆਂ ਰੀਲਾਂ ਰੂਲਾਂ ਦੇ ਕਰਕੇ ਮਸ਼ਹੂਰ ਸੀਗਾ, ਲੋਕ ਉਹਨੂੰ ਜਾਣਦੇ ਸੀਗੇ, ਹਨਾ।
ਜੀ ਬਿਲਕੁਲ। ਜੀ ਜੀ ਬਿਲਕੁਲ।
ਜ਼ਰੂਰ ਅੱਜ ਉਹ Amritpal Singh ਦੇ ਨਾਲ ਰਹਿਣ ਲੱਗ ਗਿਆ ਸੀ, ਉਹਨੇ ਅੰਮ੍ਰਿਤ ਛਕ ਲਿਆ ਸੀ, ਉਹ ਚੀਜ਼ਾਂ ਹੋ ਗਈਆਂ ਸੀ, ਪਰ ਉਹਦੇ ਕੋਲ ਪਿੱਛੇ ਕੋਈ ਕਹਿ ਦਈਏ ਕੋਈ ਠੋਸ ਇਤਿਹਾਸ ਨਹੀਂ ਹੈਗਾ ਗਾ ਜਿਹੜਾ ਲੋਕ ਦੱਸਣ ਤੇ ਲੋਕ ਕੋਈ ਉਪਲਬਧੀ ਨੂੰ ਸਮਝਣ। ਕਿਉਂਕਿ ਜਿਹੜੇ ਦੋ ਉਮੀਦਵਾਰ, ਜੇ Amritpal Singh ਦੀ ਤੁਸੀਂ ਗੱਲ ਕੀਤੀ, ਸਰਬਜੀਤ ਸਿੰਘ ਖਾਲਸਾ ਦੀ ਆਪਾਂ ਗੱਲ ਕਰੀਏ, ਉਹਨਾਂ ਦੇ ਕੋਲੇ ਲੋਕਾਂ ਨੂੰ ਦਿਖਾਉਣ ਦੇ ਲਈ ਕੁਝ ਹੈ ਕਿ ਬਾਈ ਅੰਮ੍ਰਿਤਪਾਲ ਨੇ ਜਿਵੇਂ ਪਹਿਲਾਂ ਜੋ ਕੰਮ ਕੀਤੇ, ਉਹਨਾਂ ਦੀ ਜਿਹੜੀ ਟੀਮ ਸੀ, ਪਰਿਵਾਰ ਸੀ, ਉਹਨਾਂ ਨੇ ਲੋਕਾਂ ਮੂਹਰੇ ਉਹ ਦੱਸਿਆ ਕਿ ਅੰਮ੍ਰਿਤਪਾਲ ਜੇ ਬਿਨਾਂ ਐਮਪੀ ਬਣਿਆ ਕੁਝ ਕਰ ਸਕਦਾ, ਐਮਪੀ ਬਣ ਕੇ ਇਦੋਂ ਵੀ ਵੱਧ ਕਰ ਸਕਦਾ।
ਜੀ ਬਿਲਕੁਲ। ਜੀ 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 ਬਿਲਕੁਲ।
ਜੇ ਉਧਰ ਸਰਬਜੀਤ ਸਿੰਘ ਖਾਲਸਾ ਸੀਗੇ, ਉਹਨਾਂ ਨੇ ਦੱਸਿਆ ਵੀ ਉਹਨਾਂ ਪਿਤਾ ਦੀ ਕੁਰਬਾਨੀ, ਉਹ ਕੁਰਬਾਨੀ ਦਾ ਵੱਡਾ ਜਿਹੜਾ ਫੈਕਟਰ ਸੀਗਾ।
ਜੀ
ਹੁਣ Diljit kalsi ਦੇ ਉੱਤੇ ਜਿਹੜਾ ਉਹਦਾ ਪਿਛਲਾ ਕਰੀਅਰ ਹੈਗਾ ਗਾ, ਉਹ ਇੱਕ ਫੈਕਟਰ। ਜੇ ਕਰੀਅਰ ਬੰਦਾ ਛੱਡ ਛਡਾ ਕੇ ਇੱਧਰ ਰਾਹ ਤੁਰਿਆ ਤਾਂ ਯਾਰ ਉਹਦੇ ਅੰਦਰ ਕੋਈ ਦਰਦ ਹੈਗਾ, ਪਿਛਲੇ ਸਾਲ ਡੇਢ ਸਾਲ ਤੋਂ ਅੰਦਰ ਬੈਠਾ, ਨਾਲੇ ਪਤਾ ਸੀ ਜਦੋਂ ਦੀਪ ਦੇ ਉੱਤੇ ਪਰਚੇ ਹੋਏ ਆ ਉਦੋਂ ਬਹੁਤ ਸਾਰੀਆਂ ਇਨਵੈਸਟੀਗੇਸ਼ਨਾਂ ਹੋਈਆਂ, ਬਹੁਤ ਸਾਰੇ ਮਾਮਲਿਆਂ ਦੇ ਵਿੱਚ ਨਾਮ ਆਇਆਗਾ, ਪਤਾ ਸੀ ਜੇ ਪਿੱਛੇ ਹਟਣਾ ਹੁੰਦਾ ਤਾਂ ਉਹਦੀ ਹਟ ਜਾਂਦਾ, ਤਾਂ ਫਿਰ ਇੰਨੀ ਗਾਂਹ ਤੱਕ ਤਾਂ ਜਾਂਦਾ ਨਹੀਂ ਸੀ ਨਾ।
ਜੀ ਬਿਲਕੁਲ। ਹਾਂਜੀ।
ਪੈਰ ਪੈਰ ਤੇ ਪਤਾ ਸੀਗਾ ਖਤਰਾ ਗਾ, ਪੈਰ ਪੈਰ ਤੇ ਮੌਤ ਲਿਖੀ ਆ।
ਹੂੰ। ਉਹਨਾਂ ਨੂੰ ਕਿਹੜਾ ਨਹੀਂ ਪਤਾ ਸੀ ਵੀ ਮੇਰੇ ਤੇ ਕਾਰਵਾਈ ਹੋ ਸਕਦੀ ਹੈ ਜਾਂ ਮੇਰੇ ਤੇ ਵੀ ਪਰਚਾ ਹੋ ਸਕਦਾ, ਕੁਝ ਵੀ ਹੋ ਸਕਦਾ ਹੈ।
ਬਿਲਕੁਲ, ਤਾਂ ਇਹ ਗੱਲ ਲੋਕ ਕਿਤੇ ਨਾ ਕਿਤੇ ਸਮਝਣਗੇ ਮੈਨੂੰ ਲੱਗਦਾ, ਇਹਦਾ Diljit kalsi ਨੂੰ ਫਾਇਦਾ ਮਿਲੂਗਾ, ਪਰ ਪ੍ਰਧਾਨ ਮੰਤਰੀ ਬਾਜੇਕੇ ਦਾ ਓਨਾ ਨਹੀਂ ਹੈਗਾਗਾ। ਪ੍ਰਧਾਨ ਮੰਤਰੀ ਬਾਜੇਕੇ ਦੇ ਉੱਤੇ ਫੈਕਟਰ ਕੰਮ ਨਹੀਂ ਕਰੂਗਾ। ਖਾਸ ਤੌਰ ਦੇ ਉੱਤੇ ਇਹ ਵੀ ਹੈ, ਮੈਂ ਪਿਛਲੇ ਸ਼ੋਅ 'ਚ ਵੀ ਗੱਲ ਕੀਤੀ ਸੀ ਕਿ ਜਿਹੜੀ ਸੀਟ ਤੋਂ ਲੜਨ ਜਾ ਰਹੇ ਆ ਉਹ ਸੀਟ ਦੇ ਉੱਤੇ ਨੈਰੋ ਪੋਲਿਟਿਕਸ ਆ, ਉੱਥੋਂ ਦੀ ਰਾਜਨੀਤੀ ਨੂੰ ਸਮਝਣਾ ਬਹੁਤ ਮੁਸ਼ਕਿਲ ਆ। ਉੱਥੇ ਜਿਹੜਾ ਕੰਪੀਟੀਸ਼ਨ ਆ ਬੜਾ ਟਫ ਆ। ਨੋ ਡਾਊਟ ਉਹ ਲੋਕ ਸਭਾ ਫਰੀਦਕੋਟ ਦੇ ਅੰਦਰ ਉਹ ਹਲਕਾ ਆਉਂਦਾਗਾ, ਪਰ ਉਹ ਹਲਕੇ ਦੀ ਆਪਣੀ ਇੱਕ ਵੱਖਰੀ ਪੋਲਿਟਿਕਸ ਆ, ਉੱਥੇ ਚਾਂਸ ਬਹੁਤ ਘੱਟ ਨੇ ਕਿ ਬਾਕੀ ਹਵਾ ਬਦਲ ਜੇ, ਲੋਕ ਰਾਤੇ ਰਾਤ ਕੁਝ ਵੀ ਕਰ ਸਕਦੇ ਆ।
ਜੀ ਜੀ
ਸਰਬਜੀਤ ਸਿੰਘ ਖਾਲਸੇ ਦਾ ਸ਼ੁਰੂਆਤੀ ਦਿਨਾਂ 'ਚ ਨਹੀਂ ਲੱਗਦਾ ਸੀ ਕਿ ਉਹ ਜਿੱਤਣਗੇ, ਪਹਿਲਾਂ ਵੀ ਚੋਣ ਲੜੇ, ਹਾਰੇ ਕਿੰਨੀ ਵਾਰੀ, ਪਰ ਐਤਕੀ ਕੀ ਹੋਇਆ, ਰਾਤੇ ਰਾਤ ਪਿੰਡਾਂ ਦੇ ਵਿੱਚ ਹਵਾ ਚੱਲੀ, ਆਪੇ ਮੁਹਾਰੇ ਲੋਕ ਤੁਰੇ, ਲੋਕਾਂ ਨੇ ਦਫ਼ਤਰ ਖੋਲ੍ਹੇ, ਲੋਕਾਂ ਨੇ ਖੁਦ ਪ੍ਰਚਾਰ ਕੀਤਾ।
ਜੀ ਜੀ ਬਿਲਕੁਲ।
ਇਹ ਲੋਕ ਦੇ ਹੱਥ ਦੇ ਵਿੱਚ ਆ, ਲੋਕਤੰਤਰ ਆ, ਲੋਕ ਕੁਝ ਵੀ ਕਰ ਸਕਦੇ ਨੇ, ਪਰ ਅਸੀਂ ਤਾਂ ਸਿਰਫ ਅੰਦਾਜ਼ੇ ਲਗਾ ਸਕਦੇ ਹਾਂ, ਸੰਭਾਵਨਾ ਲਗਾ ਸਕਦੇ ਹਾਂ। ਮੇਨ Diljit kalsi ਦਾ ਜ਼ਰੂਰ ਫੈਕਟਰ ਆਉਂਦਾਗਾ। ਬਾਕੀ ਕੁਲਵੰਤ ਸਿੰਘ ਰੌਂਕੇ ਦਾ ਬਰਨਾਲਾ ਤੋਂ ਆ ਰਿਹਾ, ਬਰਨਾਲਾ ਵੀ ਇੱਕ ਪੰਥਕ ਦੇ ਵੱਲ ਆ ਜਾਂਦਾ ਕਿਉਂਕਿ ਸਿਮਰਨਜੀਤ ਸਿੰਘ ਮਾਨ ਨੂੰ ਵੀ ਇਹਨਾਂ ਨੇ ਜਿਤਾਇਆ।
ਜੀ ਬਿਲਕੁਲ।
ਖਾਸ ਤੌਰ ਦੇ ਉੱਤੇ ਜਿਹੜਾ ਸੰਗਰੂਰ ਆ, ਸੰਗਰੂਰ ਇੱਕ ਇਹੋ ਜਿਹਾ ਜ਼ਿਲ੍ਹਾ ਗਾ ਜਿਹੜਾ ਇਹ ਵੱਖਰਾ ਚੱਲਦਾ।
ਜੀ
ਮੈਂ ਪ੍ਰੋ ਮਾਲਵੇ ਦੀ ਅਸੀਂ ਜਦੋਂ ਗੱਲ ਕਰਦੇ ਤੇ ਪ੍ਰੋ ਮਾਲਵਾ ਸਾਰਾ ਸੰਗਰੂਰ ਆ ਜਾਂਦਾ, ਫਰੀਦਕੋਟ ਆ ਜਾਂਦਾ, ਮੁਕਤਸਰ, ਬਠਿੰਡਾ ਇੱਧਰ ਆ ਜਾਂਦੇ ਨੇ, ਇਹ ਵੱਖਰੇ ਚੱਲਦੇ ਨੇ, ਇਹ ਹਵਾਵਾਂ ਦੇ ਉਲਟ ਤੁਰੇ ਆ।
ਜੀ ਜੀ
ਹੁਣ ਤੁਸੀਂ ਦੇਖੋ ਸਰਕਾਰ ਦੀ ਹਨੇਰੀ ਦੇ ਅੰਦਰ ਸਰਕਾਰ ਬਣੀ ਨੂੰ ਤਿੰਨ ਮਹੀਨੇ ਹੋਏ, ਇਹਨਾਂ ਨੇ ਸਿਮਰਨਜੀਤ ਮਾਨ ਨੂੰ ਜਿਤਾਤਾ।
ਜੀ ਜੀ
ਅੱਜ ਉਹੀ ਡੇਢ ਸਾਲ ਬਾਅਦ ਸਿਮਰਨਜੀਤ ਮਾਨ ਨੂੰ ਹਰਾ ਕੇ ਇਹਨਾਂ ਨੇ ਫੇਰ ਸਰਕਾਰ ਜਿਤਾਤੀ।
ਜੀ
ਹੁਣ ਇਹਨਾਂ ਦਾ ਐ ਨਹੀਂ ਪਤਾ ਵਿਧਾਨ ਸਭਾ ਦੇ ਵਿੱਚ ਇਹ ਹੋ ਸਕਦਾਗਾ ਕਿ ਅੰਮ੍ਰਿਤਪਾਲ ਦੇ ਸਾਥੀ ਨੂੰ ਜਿਤਾ ਦੇਣ।
ਹਾਂਜੀ, ਬਿਲਕੁਲ।
ਇਹਨੇ ਲੋਕ ਇਹ ਵੀ ਪੋਲਿਟਿਕਸ ਬਹੁਤ ਸਮਝ ਗੁੰਝਲਦਾਰ ਆ, ਇਹਨੂੰ ਵੀ ਸਮਝਿਆ ਨਹੀਂ ਜਾ ਸਕਦਾ।
ਗੁੰਝਲਦਾਰ, ਬਿਲਕੁਲ।
ਜਿਹੜੇ ਬਰਨਾਲੇ ਦੇ ਲੋਕ, ਗਿੱਦੜਬਾਹਾ ਦੇ ਲੋਕ, ਸੰਗਰੂਰ, ਇਹ ਦੋ ਏਰੀਏ ਹੈਗੇ ਆ, ਇਹਨਾਂ ਨੂੰ ਸਮਝਣਾ ਬਹੁਤ ਔਖਾ ਗਾ, ਕੁਝ ਵੀ ਹੋ ਸਕਦਾਗਾ।
ਔਖਾ ਹੈ।
ਪਰ ਜਿਹੜੀ ਇਹ dera baba nanak ਦੀ ਸੀਟ ਆ, ਇਹ ਪੰਥਕ ਸੀਟ ਆ, ਉੱਥੇ ਮੈਂ ਤੁਹਾਨੂੰ ਜ਼ਿਕਰ ਕੀਤਾ ਕਿ ਇਹ ਦੋ ਫੈਕਟਰ ਵੱਡੇ ਨੇ, ਇਹ ਦੋਨੇ ਫੈਕਟਰ Diljit kalsi ਦੇ ਲਈ ਫਾਇਦੇਮੰਦ ਰਹਿਣਗੇ, ਫਾਇਦਾ ਪਹੁੰਚਾਉਣਗੇ। ਬਾਕੀ ਅੱਗੇ ਆਉਣ ਵਾਲਾ ਸਮਾਂ ਦੱਸੂਗਾ ਕੀ ਹੁੰਦਾ, ਕੀ ਲੋਕ ਸੋਚਦੇ ਆ, ਕੀ ਲੋਕ ਭਰੋਸਾ ਕਰਦੇ ਆ ਜਾਂ ਨਹੀਂ, ਇਹ ਤਾਂ ਲੋਕਾਂ ਨੇ ਤੈਅ ਕਰਨਾ।
ਧੰਨਵਾਦ।